ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕੀ ਹਾਲ ਚਾਲ? ਤੇ ਅੱਜ ਸਾਡੇ ਜਿਹੜੀ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ, ਉਹ ਹੋ ਰਹੀ ਹੈ ਜੀ ਆਪਣੇ ਪਲਾਟ ਦੇ ਵਿੱਚੋਂ, ਜਿੱਥੇ ਆਪਾਂ ਅੱਜ ਇੱਕ ਆਪਣਾ ਭਰਤ ਦੀ ਟਰਾਲੀ ਆਈ ਹੋਈ ਸੀਗੀ ਤੇ ਲਾਲ ਚੰਦ ਨੂੰ ਲੈ ਕੇ ਆਇਆ ਸੀਗਾ। ਤੇ ਆਪਾਂ ਸਵੇਰ ਤੜਕੇ ਸੱਤ ਵਜੇ ਮਾਰਨਿੰਗ ਉਹ ਆਪਣਾ ਇਹ ਚੀਜ਼ ਲੈ ਕੇ ਗਿਆ ਸੀਗਾ। ਤੇ ਜਦੋਂ ਮੈਂ ਇੱਥੇ ਆਇਆ ਵੀ ਆਪਣੇ ਚਾਰੇ ਪਾਸੇ ਚਾਪੇ ਵਗੈਰਾ ਪਏ ਸੀਗੇ। ਮੈਂ ਕਿਹਾ ਵੀ ਤੜਕ ਤੜਕੇ ਬਿਨਾਂ ਚਾਹ ਪੀਤੇ ਆਪਾਂ ਨੂੰ ਕਿਹੜਾ ਕੰਮ ਕਰਨਾ ਪਏਗਾ। ਚਲੋ ਕੋਈ ਗੱਲ ਨਹੀਂ, ਕੰਮ ਤਾਂ ਬੰਦੇ ਨੇ ਕਰਨਾ ਹੀ ਹੁੰਦਾ। ਤੇ ਇਸ ਤੋਂ ਬਾਅਦ ਜੀ ਜਿਹੜੀ ਇਹ ਟਰਾਲੀ ਸੀਗੀ, ਆਪਾਂ ਲਾਲ ਚੰਦ ਨੇ ਇਹ ਇੱਥੇ ਉਤਾਰਤੀ ਸੀਗੀ। ਆਹ ਮਾੜਾ ਮੋਟਾ ਜਿਹੜਾ ਮਲਬਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਕੰਧ ਵਾਲੀ ਸਾਈਡ ਤੇ ਚਲਾ ਜਾਣਾਗਾ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਬਾਕੀ ਹੌਲੀ ਹੌਲੀ ਕਰ ਰਹੇ ਆ, ਜਿਵੇਂ ਜਿਵੇਂ ਚੰਗਾ ਲੱਗ ਰਿਹਾ, ਜਿਵੇਂ ਜਿਵੇਂ ਟਾਈਮ ਆਪਾਂ ਨੂੰ ਮਿਲਦਾ, ਆਪਾਂ ਪਲਾਟ ਵੱਲ ਧਿਆਨ ਦੇ ਰਹੇ ਹਾਂ। ਠੀਕ ਹੈ ਜੀ, ਕਿਉਂਕਿ ਪ੍ਰੋਪਰ ਸਮਾਂ ਤਾਂ ਫਿਰ ਆਪਣੇ ਕੋਲੇ ਹੁੰਦਾ ਹੀ ਨਹੀਂ ਵੀ ਆਪਾਂ ਪ੍ਰੋਪਰ ਪਲਾਟ 'ਚ ਕੰਮ ਕਰੀਏ। ਜਿਵੇਂ ਜਿਵੇਂ ਆਪਾਂ ਨੂੰ ਜਿੱਦਾਂ ਸਮਾਂ ਲੱਗਦਾ, ਆਪਾਂ ਉੱਦਾਂ ਹੀ ਪਲਾਟ 'ਚ ਕੰਮ ਕਰਦੇ ਹਾਂ। ਤੇ ਇਸ ਤੋਂ ਬਾਅਦ ਜੀ ਆਪਾਂ ਇਹ ਟਰਾਲੀ ਲਾਤੀ ਸੀਗੀ। ਤੇ ਫਿਰ ਮੈਨੂੰ ਪੁੱਛਿਆ, ਮੈਂ ਕਿਹਾ ਵੀ ਚਾਹ ਪਾਣੀ? ਕਹਿੰਦਾ ਨਹੀਂ ਬਈ, ਆਪਾਂ ਚਾਹ ਪਾਣੀ ਤਾਂ ਤੜਕੇ ਸਵੇਰ ਘਰੋਂ ਪੀ ਕੇ ਆਏ ਆ। ਫਿਰ ਮੈਂ ਕਿਹਾ ਤੂੰ ਤਾਂ ਪੀ ਕੇ ਆਇਆ ਬਈ, ਪਰ ਬਈ ਆਪਾਂ ਨਹੀਂ ਪੀ ਕੇ ਆਏ। ਚਲੋ, ਇਸ ਤੋਂ ਬਾਅਦ ਜੀ ਫਿਰ ਜਿਹੜਾ ਆਪਣਾ ਇੱਕ ਦੂਜੀ ਸਾਈਡ ਕੰਮ ਚੱਲ ਰਿਹਾ ਸੀਗਾ, ਆਪਾਂ ਫਿਰ ਉੱਥੇ ਕਰਤੀ ਸੀ ਜਾਣ ਦੀ ਤਿਆਰੀ। ਤੇ ਕੰਮ ਆਪਣੇ ਤੁਹਾਨੂੰ ਪਤਾ ਹੀ ਚੱਲ ਰਿਹਾ ਚਾਰੇ ਪਾਸੇ ਹਨਾ, ਫਰੋਸ਼ਾ ਵੀ ਜਾ ਰਿਹਾ, ਚੱਲੀ ਜਾ ਰਿਹਾ ਜਿੱਥੇ ਜੰਟਾ ਲੱਗਿਆ ਵਾ। ਤੇ ਇਸ ਤੋਂ ਬਾਅਦ ਜੀ ਫਿਰ ਆਪਾਂ ਆ ਗਏ ਸੀ ਤਾਰੀ ਵਾਲੀ ਗਲੀ ਦੇ ਵਿੱਚ, ਜਿੱਥੇ ਆਪਣਾ ਇਹ ਕੰਮ ਚੱਲ ਰਿਹਾ ਸੀਗਾ। ਕੰਮ ਕਿਸ ਤਰ੍ਹਾਂ ਸੀ, ਜਿਵੇਂ ਤੁਸੀਂ ਜਿਹੜਾ ਆਹ ਪੋਰਚ ਦੇਖ ਰਹੇ ਹੋ, ਇਹ ਸੜਕ ਨੂੰ ਕਮ ਸੇ ਕਮ ਦੋ ਫੁੱਟ ਦੀ ਹਾਈਟ ਦੇ ਵਿੱਚ ਸੀਗਾ। ਤੇ ਜਿਹੜਾ ਹੁਣ ਬਾਈ ਕਹਿੰਦਾ ਜੀ ਆਪਾਂ ਇਹਨੂੰ ਪੂਰਾ ਫੁੱਟ ਆਪਾਂ ਇਹਨੂੰ ਕਰਨਾ ਤਿਆਰ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਕੰਮ ਪਹਿਲਾਂ ਸਾਰਾ ਲੇਬਰ ਵਾਲੇ ਦਾ, ਇਸ ਤੋਂ ਬਾਅਦ ਫਿਰ ਆਪਾਂ ਆਪਦਾ ਕਰਾਂਗੇ। ਤੇ ਪਰਸ਼ਨ ਪਿਛਲੇ ਪਿਛਲੇ ਦੋ ਦਿਨ ਦਾ ਇਸੇ ਜਗ੍ਹਾ ਤੇ ਕੰਮ ਕਰ ਰਿਹਾ ਸੀਗਾ, ਜਿੱਥੇ ਤੁਸੀਂ ਆਹ ਪੋਰਚ ਦੇਖ ਰਹੇ ਹੋ। ਤੇ ਮੈਂ ਪਰਸ਼ਨ ਨੂੰ ਕਿਹਾ, ਮੈਂ ਕਿਹਾ ਵੀ ਮੈਂ ਠੀਏ ਵਗੈਰਾ ਸਾਰੇ ਲਾ ਦੇਣਾ, ਤੇ ਇਸ ਤੋਂ ਬਾਅਦ ਵੀ ਤੂੰ ਆਪਣੀ ਜਿਹੜੀ ਬੱਜਰੀ ਵਗੈਰਾ ਇਹਦੇ 'ਚ ਜਾਂ ਮਿੱਟੀ ਵਗੈਰਾ ਪਾਉਣੀ ਆ, ਤੂੰ ਇਹਦੇ ਵਿੱਚ ਪਾ ਦੇ। ਕਹਿੰਦਾ ਕੋਈ ਗੱਲ ਨਹੀਂ ਬਾਈ, ਤੁਸੀਂ ਆਦਾ ਮੈਨੂੰ ਨਿਸ਼ਾਨ ਵਗੈਰਾ ਦੇ ਦਿਓ ਤੇ ਫਿਰ ਆਪਾਂ ਇਹ ਜਿਹੜਾ ਜਿਹੜਾ ਕੰਮ ਕਰਨਾ ਇਹ ਆਪਾਂ ਕਰ ਦਾਂਗੇ। ਤੇ ਪਰਸ਼ਨ ਵੀ ਲੱਗਿਆ ਵਾ ਸੀਗਾ, ਨਾਲ ਮੇਰੇ ਵਿੱਕੀ ਸੀਗਾ। ਵਿੱਕੀ ਥੋੜ੍ਹੀ ਤਬੀਅਤ ਢਿੱਲੀ ਆ ਤੇ ਭਾਈ ਉਹਨੂੰ ਵੀ ਮੈਂ ਦਵਾਈ ਵਗੈਰਾ ਦਵਾਈ। ਇਸ ਤੋਂ ਬਾਅਦ ਜੀ ਫਿਰ ਆਪਾਂ ਆ ਗਏ ਸੀ ਬਾਜ਼ਾਰ ਦੇ ਵਿੱਚ। ਬਾਜ਼ਾਰ ਵਿੱਚ ਆਉਣ ਦਾ ਕਾਰਨ ਤੁਹਾਨੂੰ ਮੈਂ ਦਿਖਾਉਣਾ ਜੀ, ਇੱਕ ਮੇਰੇ ਨਾਲ ਕੋਟ ਦੇ ਵਿੱਚ, ਪਹਿਲਾਂ ਤਾਂ ਵੀਡੀਓ ਨਹੀਂ ਬਣਾਉਣੀ ਸੀ, ਪਰ ਵਿੱਕੀ ਨੇ ਮਜ਼ਾਕ ਮਜ਼ਾਕ 'ਚ ਵੀਡੀਓ ਬਣਾਤੀ। ਇਹ ਨਾ ਕੀ ਸੀ, ਇੱਕ ਕੋਟ ਦੇ ਵਿੱਚ ਨਾ ਮੇਰੇ ਨਾਲ ਕੋਈ ਚੀਜ਼ ਅੜਕ ਗਿਆ ਸੀਗਾ ਤੇ ਥੋੜ੍ਹਾ ਖਰਾਬ ਹੋ ਗਿਆ ਸੀਗਾ। ਫਿਰ ਅਸੀਂ ਕੀਤਾ, ਮੈਂ ਉਹਦੇ ਦਰਜੀ ਕੋਲ ਲੈ ਗਿਆ। ਮੈਨੂੰ ਦਰਜੀ ਕਹਿੰਦਾ ਬਾਈ ਤੂੰ ਐਂ ਕਰ, ਇਹਦੇ ਵਿੱਚ ਨਾ ਤੂੰ ਆਹ ਜਿਹੜੇ ਆਹ ਲੱਗੇ ਆ ਸਟਿੱਕਰ, ਇਹ ਪਸੰਦ ਕਰ ਲਾ ਤੇ ਦੇਖ ਵਧੀਆ ਬਣ ਜੂ ਆ। ਫਿਰ ਮੈਨੂੰ ਤਾਂ ਬਾਈ ਐਡੀਡਾਸ ਦਾ ਲਾਲ ਜਿਹਾ ਪਸੰਦ ਆ ਗਿਆ। ਫਿਰ ਆਪਾਂ ਇੱਥੇ ਤੁੰਬ ਤੇ ਇਹ ਲਵਾ ਲਿਆ। ਕਰੋ ਚੈੱਕ, ਉਹੀ ਕੋਟ ਆ ਜਿਹੜਾ ਖਰਾਬ ਜਿਹਾ ਦਿਖਦਾ ਸੀਗਾ। ਤੇ ਇੱਕ ਇਹਦੀ ਬੈਕ ਸਾਈਡ ਵੀ ਤੁਹਾਨੂੰ ਮੈਂ ਦਿਖਾਉਣਾ, ਇਹ ਆਹ ਦੇਖੋ, ਬੈਕ ਸਾਈਡ ਵੀ ਬਿਲਕੁਲ ਨਹੀਂ ਮਹਿਸੂਸ ਹੋ ਰਿਹਾ ਵੀ ਕਿੱਥੇ ਲਾਇਆ, ਪਰ ਬਹੁਤ ਵਧੀਆ ਬਣ ਗਿਆ ਸੀਗਾ। ਤੇ ਇਸ ਤੋਂ ਬਾਅਦ ਜੀ ਫਿਰ ਆਪਾਂ ਆ ਗਏ ਸੀ ਜੈਤੋ ਰੇਲਵੇ ਸਟੇਸ਼ਨ ਦੇ ਵਿੱਚ, ਤੇ ਉੱਥੇ ਵੀ ਆਪਣਾ ਤੁਹਾਨੂੰ ਪਤਾ ਹੀ ਹੈ ਜੀ ਕੰਮ ਚੱਲਦਾ। ਤੇ ਉਹਦੇ ਵਿੱਚ ਅੱਜ ਸਾਡਾ ਇੱਥੋਂ ਕੰਮ ਸਾਡਾ ਬੰਦ ਸੀਗਾ। ਉਹਦਾ ਬੰਦ ਦਾ ਕਾਰਨ ਕੀ ਸੀ ਬਾਈ? ਸਾਨੂੰ ਨਾ ਇੱਕ ਨਾ ਫੋਨ ਆਇਆ ਸੀਗਾ ਆਪਣੇ ਰਾਮਿਆਣੇ ਤੋਂ, ਜਿੱਥੇ ਅੱਜ ਅਸੀਂ ਕੰਮ ਵੇਖਣ ਜਾਣਾ ਸੀਗਾ। ਤੇ ਮੈਂ ਵਿੱਕੀ ਨੂੰ ਕਿਹਾ, ਮੈਂ ਕਿਹਾ ਵਿੱਕੀ, ਇਸ ਤੋਂ ਬਾਅਦ ਬਈ ਆਪਾਂ ਨਾ ਰਾਮਿਆਣੇ ਕੰਮ ਆਪਾਂ ਕੰਮ ਦੇਖਣ ਜਾਣਾ ਸੀਗਾ। ਤੇ ਇੱਥੇ ਜਿਹੜਾ ਤੁਸੀਂ ਆਹ ਮਲਬਾ ਵਗੈਰਾ ਇੱਥੇ ਪਹਿਲਾਂ ਪਿਆ ਦੇਖ ਰਹੇ ਸੀ, ਇੱਟਾਂ, ਉਹ ਆਪਾਂ ਇੱਥੋਂ ਸਾਰੀਆਂ ਚੁਕਵਾਤੀਆਂ ਸੀਗੀਆਂ, ਹਨਾ। ਤੇ ਬਾਕੀ ਜਿਹੜਾ ਇਹ ਮਲਬਾ ਜੀ, ਇਹ ਸਾਨੂੰ ਸਟੇਸ਼ਨ ਮਾਸਟਰ ਕਹਿੰਦਾ ਜੀ ਆਪਾਂ ਨਹੀਂ ਚੁਕਵਾਉਣਾ ਤੇ ਇੱਥੇ ਸਾਰੇ ਪੱਧਰ ਕਰਾਉਣਾ। ਤੇ ਵਿੱਕੀ ਨੂੰ ਹੋਇਆ ਟਾਈਫਾਇਡ ਬਈ, ਤੇ ਇਹ ਕਹਿੰਦਾ ਮੇਰੇ ਦਰਦ ਹੋ ਰਿਹਾ। ਮੈਂ ਕਿਹਾ ਵੀ ਕਿਹੜੀ ਜਗ੍ਹਾ ਤੇ ਹੋ ਰਿਹਾ? ਕਹਿੰਦਾ ਵੀ ਭਾਈ ਮੇਰੇ ਨਾ ਆਹ ਛਾਤੀ ਦੇ ਕੋਲ ਸੱਜੇ ਤੇ ਖਣੀ ਖੱਬੇ ਪਾਸੇ ਹੋ ਰਿਹਾ। ਮੈਂ ਕਿਹਾ ਵੀ ਇਹ ਤਾਂ ਦਰਦ ਦੂਜਾ ਵੀ ਹੁੰਦਾ। ਕਹਿੰਦਾ ਦੂਜਾ ਕਿਹੜਾ? ਮੈਂ ਕਿਹਾ ਵੀ ਦੂਸਰਾ। ਕਹਿੰਦਾ ਦੂਸਰਾ ਕਿਹੜਾ? ਮੈਂ ਕਿਹਾ ਕੋਈ ਨਹੀਂ, ਕਮੈਂਟ 'ਚ ਆਪਾਂ ਨੂੰ ਦੱਸ ਦਾਂਗੇ ਵੀ ਇਹ ਦਰਦ ਜਿਹੜਾ ਹੁੰਦਾ ਆਪਣੇ ਸੀਨੇ 'ਚ ਕਾਹਦਾ ਹੁੰਦਾ, ਹਨਾ। ਤੇ ਇਸ ਤੋਂ ਬਾਅਦ ਜੀ ਫਿਰ ਆਪਾਂ ਚਲੇ ਗਏ ਸੀ ਰਾਮਿਆਣੇ, ਉੱਥੇ ਆਪਾਂ ਕੰਮ ਦੇਖਣਾ ਸੀਗਾ ਤੇ ਕੰਮ ਪੂਰਾ ਕੋਠੀ ਦਾ। ਤੇ ਉਹ ਸਾਨੂੰ ਤੜਕੇ ਮਾਰਨਿੰਗ ਦਾ ਹੀ ਫੋਨ ਲਾ ਰਹੇ ਸੀਗੇ ਬਈ ਆਪਣਾ ਕੰਮ ਤੁਸੀਂ ਦੇਖ ਜਾਓ ਬਾਈ, ਤੇ ਇਹ ਆਪਾਂ ਸਾਰਾ ਹੀ ਕਰਨਾ। ਵੈਸੇ ਉੱਥੇ ਤਿਆਰੀ ਵਗੈਰਾ ਤਿਆਰੀ ਹਜੇ ਹੋਣ ਵਾਲੀ ਰਹਿੰਦੀ ਆ, ਕਿਉਂਕਿ ਉੱਥੇ ਸਾਰੀ ਫਰਸ਼ਾਂ ਵਗੈਰਾ ਉਹਨਾਂ ਨੇ ਪੱਟਣੀਆਂ ਪੁੱਟਣੀਆਂ ਹੈਗੀਆਂ। ਤੇ ਮੈਨੂੰ ਕਹਿੰਦੇ ਵੀ ਆਪਣਾ ਕੰਮ ਫਿਰ ਦਸ ਦਿਨ ਤੱਕ ਚੱਲੂਗਾ, ਪਰ ਤੁਸੀਂ ਇੱਕ ਵਾਰ ਇੱਥੇ ਆਪਾਂ ਗੇੜਾ ਮਾਰ ਲਓ। ਤੇ ਮੈਂ ਵੇਖੂਗਾ, ਮੈਂ ਕਿਹਾ ਵਿੱਕੀ ਹੁਣ ਤੈਨੂੰ ਟਾਈਫਾਇਡ ਆ ਬਾਈ, ਤੇ ਮਾੜਾ ਮੋਟਾ ਆਪਦਾ ਧਿਆਨ ਵੀ ਰੱਖ। ਤੇ ਇਸ ਤੋਂ ਬਾਅਦ ਜੀ ਆਪਾਂ ਉੱਥੋਂ ਕਰ ਲਈ ਸੀ ਵਾਪਸੀ, ਉੱਥੋਂ ਸਾਰਾ ਕੰਮ ਦੇਖ ਲਏ ਸੀਗੇ ਤੇ ਕੰਮ ਆਪਣਾ ਰਾਮੇ ਨੇ ਚੱਲੂ ਦਸ ਦਿਨ ਬਾਅਦ। ਤੇ ਉੱਥੇ ਮੈਂ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਸੌ ਪ੍ਰਾਈਵੇਸੀ ਹੁੰਦੀ ਆਪਣੇ ਕਿਸੇ ਦੇ ਘਰਾਂ 'ਚ, ਇਸ ਕਰਕੇ। ਤੇ ਅੱਜ ਜੀ ਇਸ ਤੋਂ ਬਾਅਦ ਆਪਾਂ ਅੱਜ ਇੱਕ ਨਾ ਕੋਈ ਸਕੀਮ ਚਲਾਈ ਆ, ਉਹ ਇੱਕ ਆਪਾਂ ਲੱਕੀ ਡਰਾਅ ਕੱਢਣਾ ਹੁੰਦਾ, ਠੀਕ ਆ। ਉਹਦੇ ਬਾਰੇ ਪ੍ਰੋਪਰ ਤੁਹਾਨੂੰ ਫੇਰ ਦੱਸਾਂਗੇ, ਪਰ ਇਸ ਵੀਡੀਓ 'ਚ ਤੁਸੀਂ ਜ਼ਰੂਰ ਦੇਖਿਓ ਵੀ ਆਪਾਂ ਅੱਜ ਇੱਕ ਲੱਕੀ ਡਰਾਅ ਕੱਢਿਆ ਤੇ ਕੀ ਕੀ ਉਹਦਾ ਹਿਸਾਬ ਕਿਤਾਬ ਆ, ਤੁਸੀਂ ਅੱਗੇ ਵੀਡੀਓ 'ਚ ਦੇਖੋਗੇ। ਤੇ ਮੈਂ ਤੇ ਵਿੱਕੀ ਇਹ ਤੋਂ ਬਾਅਦ ਸ਼ਾਮ ਨੂੰ ਅਸੀਂ ਆ ਗਏ ਸੀ ਜਿੱਥੇ ਪਰਸ਼ਨ ਪੋਰਚ 'ਚ ਆਪਦਾ ਕੰਮ ਚਲਾ ਰਿਹਾ। ਤੇ ਇਸ ਤੋਂ ਬਾਅਦ ਜੀ ਫਿਰ ਆਪਾਂ ਸਿੱਧਾ ਹੁਣ ਚੱਲਦੇ ਹਾਂ ਜਿੱਥੇ ਆਪਾਂ ਅੱਜ ਇਹ ਲਾਟਰੀ ਕੱਢਣੀ ਆ। ਦੇਖਿਓ ਫੁੱਲ ਵੀਡੀਓ ਤੇ ਕੌਣ ਵਿਜੇਤਾ ਹੁੰਦਾ। ਜੀ ਹੁਣ ਅਸੀਂ ਨਾ ਟੋਕਨ ਫੋਲਡ ਕਰਨ ਲੱਗੇ ਆ ਜੀ। ਆ ਇੱਕ ਨੰਬਰ ਤੋਂ ਸਟਾਰਟ ਕਰੋ ਬਈ ਸਲੀਮ ਬਾਈ। ਹਾਂ ਬਸ ਕੋਈ ਨਾ, ਫਟਾਫਟ ਫੋਲਡ ਕਰਕੇ ਆ ਪਾਸੇ ਜੋ। ਇੱਕ ਨੰਬਰ, ਇੱਕ ਨੰਬਰ ਠੀਕ ਹੈ ਜੀ। ਹਾਂ ਹਾਂ, ਤੈਂ ਕੋਈ ਡਬਲ ਮਾਰ ਦੋ, ਕੋਈ ਟਾਈਮ ਡਬਲ ਮਾਰ ਦੋ।
ਤੈਂ ਨਾ
ਇੱਕ ਇੱਕ ਤਾਂ ਹੋਰ ਲਾ ਦਿਓ ਭਾਵੇਂ, ਵੀ ਜੇ ਪਤਾ ਨਾ ਲੱਗੇ ਵੀ ਨੰਬਰ ਕੀ ਲਿਖਿਆ।
ਹਾਂ ਹੂੰ ਬਾਈ, ਦੋ ਨੰਬਰ, ਤਿੰਨ ਨੰਬਰ ਚੈੱਕ ਕਰਾ ਕੇ ਪਾਇਓ, ਠੀਕ ਹੈ ਵੀਰੇ। ਹਾਂ, ਤਿੰਨ ਨੰਬਰ ਚੈੱਕ ਕਰਵਾ ਕੇ, ਬਸ ਠੀਕ ਹੈ ਜੀ, ਫਟਾਫਟ ਪਾ ਦਿਓ।
ਹਾਂ, ਮੈਂ ਲਿਖੀ ਜਾਂਦੀ, ਸਾਰੇ ਚੈੱਕ ਹੋਈ ਜਾਂਦੇ ਆ ਵੈਸੇ।
ਬਸ ਚੈੱਕ ਵੈਸੇ ਹੋਈ ਜਾਂਦੇ। ਹਾਂ, ਫੋਲਡ ਕਰੀ ਚਲੋ। ਸਲੀਮ ਮਾੜਾ ਫਸਟ ਹੋ ਥੋੜ੍ਹਾ ਜਿਹਾ।
ਇੱਧਰ ਥਾਲ ਦੀ ਵੀ ਬਣਾ ਵੀਡੀਓ ਵੀ
ਮੈਂ ਜਦੋਂ
ਸਿੱਧਾ
ਹਾਂ,
ਇਹਦੇ ਵਿੱਚ ਪਾਈ ਜਾਂਦੇ ਆ।
ਨੰਬਰ।
ਨੰਬਰ ਲਾਈ ਚਲੋ, ਆਪਾਂ ਨੰਬਰ ਸਾਰੇ ਨੰਬਰ ਵੇਜ ਲਾਈ ਜਾਣੇ, ਚਾਰ ਨੰਬਰ ਕਰਦਾ ਕੰਮ।
ਉਹ ਯਾਰ ਮਣੀ, ਆ ਲਿਖੀ ਜਾਂਦੇ ਆ, ਕੋਈ ਲੋੜ ਤਾਂ ਹੈ ਨਹੀਂ ਵੈਸੇ।
ਕੋਈ ਨਹੀਂ ਜੀ, ਕੋਈ ਨਹੀਂ।
ਤੇ ਬੱਚੋਂ ਹੀ ਗੱਲ ਨਹੀਂ ਕਰਦੇ ਹੁੰਦੇ ਘਰ ਵਾਸਤੇ।
ਥੋੜਾ ਪਤਾ ਤਾਂ ਇਹਨਾਂ ਚ ਨਹੀਂ ਪਤਾ ਲੱਗਦਾ ਵੀ ਕਿਹੜੇ ਕਿੰਨੇ ਆ।
ਸੱਤ ਨੰਬਰ, ਹਾਂ ਵੀਰੇ, ਫੋਲਡ ਕਰੀ ਚਲੋ। ਕਰਦੇ ਕੋਰੇ ਬਲਾਂ ਟਾਈਮ ਲਾਣੇ ਫੋਲਡ ਕਰਨ ਲੱਗੇ। ਸੱਤ ਨੰਬਰ ਫੋਲਡ ਕਰੋ।
ਆ ਰਿਹਾ ਆਪਣਾ
ਲਓ ਜੀ, ਅੱਠ ਨੰਬਰ ਫੋਲਡ ਕਰੋ।
ਨੌ ਨੰਬਰ ਫੋਲਡ ਕਰੋ ਵੀਰੇ, ਨੌ ਨੰਬਰ ਫੋਲਡ, ਦਸ ਨੰਬਰ ਫੋਲਡ ਬਾਈ, ਗਿਆਰਾਂ ਨੰਬਰ ਫੋਲਡ ਬਾਈ ਕਰੋ।
ਨਾਲੇ ਨਾ ਚਿੱਟਾ ਪੇਜ ਲਿਆ ਕਰੋ, ਲਾਈਨ ਲੂਣ ਵਾਲੇ ਨਾ ਲਿਆ ਕਰੋ।
ਚਲ ਕੋਈ ਨਹੀਂ, ਆਪਣੇ ਤਾਂ ਅੱਖਰ ਲਿਖੇ ਪਏ ਆ।
ਨਹੀਂ, ਚਿੱਟਾ ਪਲੇਨ ਪੇਜ ਹੋਵੇ ਨਾ।
ਬਾਰਾਂ ਨੰਬਰ ਫੋਲਡ ਬਾਈ, ਫਿਰ ਬਾਰਾਂ ਨੰਬਰ ਫੋਲਡ ਕਰੋ।
ਤੇਰਾਂ ਹਲ।
ਤੇਰਾਂ ਨੰਬਰ ਫੋਲਡ ਕਰ ਦੋ, ਚੌਦਾਂ ਫੋਲਡ ਕਰ ਦੋ ਬਸ, ਠੀਕ ਹੈ।
ਚੌਦਾਂ ਨੂੰ।
ਚੌਦਾਂ ਨੰਬਰ ਫੋਲਡ, ਹਾਂ ਪੰਦਰਾਂ ਕਰ ਦੋ,
ਤੁਸੀਂ ਪੰਦਰਾਂ ਕਰ ਦਿਓ।
ਪੰਦਰਾਂ ਜੀ।
ਪੰਦਰਾਂ ਫੋਲਡ,
ਸਤਾਰਾਂ।
ਕੀ ਦੀ ਨਿਕਲ ਲਾਟਰੀ।
ਸੋਲਾਂ, ਸੋਲਾਂ ਫੋਲਡ,
ਲੈ ਗੋਰੇ ਕਰ ਫੋਨ।
ਸਤਾਰਾਂ ਫੋਲਡ ਕਰੋ ਬਾਈ ਜੀ, ਆ ਪਿਆ ਸਤਾਰਾਂ, ਠੀਕ ਹੈ, ਸਤਾਰਾਂ ਫੋਲਡ ਹੋ ਗਿਆ, ਠੀਕ ਹੈ ਜੀ।
ਇਹ ਕਮੇਟੀ ਹੈ, ਪੰਜ ਮੈਂਬਰੀ ਕਮੇਟੀ ਹੈ ਇਹ। ਇਹ ਉਹ
ਹਾਂਜੀ
ਆ ਛੋਟੀ ਕਰ ਦੇ।
ਵੀ ਰੇਖ ਦੇਖ ਚੋਰ।
ਹਾਂ, ਕੋਣੇ ਕਰ ਦਿੰਦੇ ਆ।
ਅਠਾਰਾਂ ਜੀ।
ਅਠਾਰਾਂ ਫੋਲਡ ਹੋ ਗਿਆ ਬਾਈ ਜੀ।
ਹਾਂ, ਵੱਡਾ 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 ਵੱਡਾ।
ਹਾਂ, ਆ ਛੋਟੀ ਕਰ।
ਹਾਂਜੀ ਗੁਰੇ ਉੱਨੀ ਚੱਕੋ, ਉੱਨੀ
ਹਲੋ।
ਇਹ ਰੇਖ ਦੇਖ ਚ ਹੋ ਰਿਹਾ।
ਫੋਲਡ ਕਰੋ। ਗੁਰੇ ਦੋ ਮਿੰਟ ਚੁੱਪ ਯਾਰ, ਗਾਹ ਵੀਡੀਓ ਜਿਹੜੇ ਬੋਲੀ ਜਾਂਦਾ, ਮਜ਼ਾਕ ਨਾ ਕਰਨਾ ਫਿਰ।
ਫਿਰ ਕੀ ਲੈ, ਫਿਰ ਕੀ ਆ, ਆਪਾਂ ਰੇਖ ਦੇਖ ਚ ਹੀ ਕਹਿੰਦੇ ਆ।
ਸਾਰੇ ਆਪਦੇ ਹੀ ਆ।
ਹਾਂ ਉੱਨੀ ਫੋਲਡ ਹੋ ਗਿਆ ਬਾਈ ਜੀ। ਦੇਖੀ ਡਬਲ ਡਬਲ ਕਰੀ ਜਾ ਆਪਣਾ ਤੈਨੂੰ।
ਡਬਲ ਕਰਦੀ।
ਵੀਹ ਫੋਲਡ ਕਰੋ ਬਾਈ ਯਾਰ।
ਵੀਹ ਜੀ।
ਹੂੰ ਦੇਖੀ ਡਬਲ ਫੋਲਡ ਕਰ ਦੇ ਵੇਖੀ ਸਾਰਿਆਂ ਨੂੰ,
ਲਓ ਜੀ, ਧੰਨਵਾਦ।
ਐ ਐ ਕਰ ਦਈਏ।
ਕਰਦੇ ਕਰਦੇ।
ਆ ਇੱਕੀ।
ਇੱਕੀ ਫੋਲਡ,
ਹੁਣ ਹੋਰ ਕੀ ਕਰਨਾ ਇਹਨੂੰ?
ਮੈਂ ਕਿਹਾ ਵੱਧ ਫੋਲਡ ਕਰਦੇ, ਮੈਂ ਕਹਿੰਦਾ ਠੀਕ ਹੈ, ਓਕੇ
ਬਸ ਬਹੁਤ ਆ ਹੁਣ, ਫਿਰ ਪੈਕਿੰਗ ਹੀ ਕਰਾ ਲਓ।
ਬਾਈ।
ਬਾਈ।
ਜਿਵੇਂ ਉਹ ਪੜਦੇ ਹੁੰਦੇ, ਉਹ ਪੜਦੇ ਹੀ ਨਹੀਂ ਹੁੰਦੇ ਗੇ
ਇਹਨਾਂ ਨੂੰ ਚੁੱਪ ਕਰਾ ਬਈ, ਇਹਨਾਂ ਨੂੰ ਚੁੱਪ ਕਰਾ ਮਿਸਤਰੀ। ਤੇਈ ਫੋਲਡ,
ਵੀ ਜਿਹਨੇ ਮੈਂਬਰ
ਚੌਵੀ ਫੋਲਡ,
ਚੌਵੀ ਨੰਬਰ ਜੀ।
ਲਓ ਜੀ ਭਾਈ।
ਪੱਚੀ ਲਾਸਟ ਬਾਈ ਫੋਲਡ, ਠੀਕ ਹੈ ਜੀ। ਹਾਂ
ਲੈ ਵੇ ਸਲੀਮ ਦਿਲ ਹੁਣ ਹੁਣ ਤੂੰ ਤਕੜਾ ਆ ਜਾ।
ਹਾਂ ਹਾਂ ਅੱਛਾ ਬਾਈ ਜੀ ਆਪਣਾ ਗੋਰੇ ਇੱਕ ਵਾਰ ਨਾ ਲਾਸਟ ਵਾਰੀ ਨਾ ਪੱਚੀ ਸਾਈਡ ਤੇ ਗਿਣਾ ਦੇ ਇੱਕ ਵਾਰ। ਹਾਂ ਇੱਕ ਮਿੰਟ ਤੋਂ ਸ਼ੁਰੂ ਕਰਾ ਦਿਓ, ਪੱਚੀ ਬਾਈ ਪਾ ਦੀਆਂ ਆਪਾਂ ਜੀ, ਠੀਕ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ।
ਦੋ ਤਿੰਨ ਚਾਰ
ਚਲੋ ਜੀ ਠੀਕ ਆ। ਰੀਤਾ ਰੀਤਾ ਬਾਕੀ ਮੇਰੇ ਸਾਰੇ ਸਾਹਮਣੇ ਇੱਧਰਲੇ ਪਾਸੇ ਆ ਜਾਓ ਤੇ ਚਲੋ ਬਈ ਸਾਰੇ ਚਲੋ ਕੋਈ ਮਿਕਸ ਕਰ ਦਿਓ ਚੰਗੀ ਤਰ੍ਹਾਂ। ਹਾਂ ਆ ਜਾਓ, ਹਾਂ ਮਿਕਸ ਕਰ ਦਿਓ ਬੱਚਾ।
ਬਸ ਆ ਵਿਚਾਲਾ ਜਾਣਾ ਕਰੋ, ਵਿਚਾਲੇ ਦਾ ਦੋਨੇ ਚੱਕ
ਹਾਂ ਹਾਂ ਮਿਕਸ ਕਰ ਦੇ, ਮਿਕਸ ਕਰ ਦਿਓ ਚੰਗੀ ਤਰ੍ਹਾਂ, ਮਿਕਸ ਕਰ ਦਿਓ। ਕੋਈ ਨਾ ਦੋ ਮਿੰਟ ਲਾ ਲਓ, ਕੋਈ ਨਹੀਂ ਪਿਆ ਆਪਣੇ ਕੋਲ ਟਾਈਮ ਹਜੇ। ਮਿਕਸ ਕਰ ਦਿਓ ਕੋਈ ਜਿੰਨਾ ਮਰਜ਼ੀ ਇਹਨੂੰ।
ਬਸ ਮਿਕਸ ਨਹੀਂ ਕਰਨੀਆਂ ਯਾਰ, ਸਾਈਡਾਂ ਤੇ ਜਿਹੜੀ ਮਰਜ਼ੀ ਇੱਕ ਚੱਕ ਲੈ, ਦੋ ਵੀ ਚੱਕ ਸਕਦੇ ਆ।
ਹਾਂ ਕੋਈ ਗੱਲ ਨਹੀਂ, ਆਪਾਂ ਮਤਲਬ ਕਿ ਮਿਕਸ ਕਰ ਦਿਓ ਉਹਦਾ,
ਉਹੀ ਗੱਲ ਆ, ਵਿਚਾਲੇ ਹੀ ਲਈ ਆਉਂਦੇ ਉਹਨੂੰ।
ਬਸ ਠੀਕ ਆ। ਹਾਂ ਲਓ ਸਾਰੀਆਂ ਮਿਕਸ ਹੋ ਗਈਆਂ, ਹੁਣ ਆਪਾਂ ਇਹਨੂੰ ਖਿਲਾਰ ਦਿੰਦੇ ਆ ਵੀ, ਠੀਕ ਆ। ਉਹਦਾ ਆ ਚੈੱਕ ਕਰ ਲਓ।
ਚਲੋ ਪਹਿਲੀ ਪਰਚੀ ਚੱਕੋ।
ਲਓ ਜੀ ਹੁਣ ਆਪਣਾ ਜਿਹੜੀ ਪਹਿਲੀ
ਉਹ ਨੇ- ਗੁਰਨੇਕ ਇਧਰ ਆ।
ਗੁਰਨੇਕ ਆਵੇ, ਗੁਰਨੇਕ ਨਹੀਂ ਕੁਰੀਦ ਨਹੀਂ, ਗੁਰਨੇਕ ਆਊਗਾ ਮੁੰਡਾ।
ਚੱਕ, ਕੋਈ ਨਾ ਗੁਰਨੇਕ ਚੱਕ ਕਬ।
ਪਰ ਸਾਹਮਣੇ ਨਾ ਨਾ ਰੁਕੋ, ਸਾਹਮਣੇ ਤੇ ਸਾਹਮਣੇ।
ਇੱਕ ਪਰਚੀ ਚੱਕੀ ਚੰਗੀ।
ਹਾਂ ਮੇਰੀ ਪੁੱਤ ਗੱਲ ਸੁਣੋ, ਇਹ ਰੁਕੋ ਰੁਕੋ, ਰੱਖ ਰੱਖੋ ਰੱਖਿਆ ਰੱਖਿਆ ਜੀ ਨਹੀਂ ਪੁੱਤ, ਰੁਕ ਜਾਓ।
ਇਹ- ਇੱਕ ਪਰਚੀ ਚੱਕ ਲੈ।
ਫਿਰ ਉਹੀ ਗੱਲ ਕਰਦੀ, ਪਹਿਲਾਂ ਪੁੱਛ ਤਾਂ ਲਓ ਚੱਕਣੀ ਕਿ ਨਹੀਂ ਚੱਕਣੀ।
ਮੈਂ ਛੱਡਤੀ ਉਹਨੇ।
ਵਜੇ ਚੱਕਣੀ ਆ।
ਹਾਂ, ਮੈਂ ਕੋਈ ਨਹੀਂ, ਚੱਕ ਦੋ, ਕੋਈ ਨਹੀਂ।
ਆਪਣੇ ਤੋਂ ਉਹਨਾਂ ਦੇ ਆਏ ਨੇ।
ਕੀ ਟਾਈਮ ਪਿਆ?
ਅੜਤਾਲੀ ਹੋ ਗਏ।
ਬਸ ਕੋਈ ਨਹੀਂ, ਦੋ ਮਿੰਟ। ਲਓ ਜੀ, ਆਪਣਾ ਬਈ ਪਹਿਲਾ ਡਰਾ ਨਿਕਲਣ ਲੱਗਿਆ, ਠੀਕ ਹੈ ਜੀ। ਆਪਾਂ ਆਹ ਬੱਚੇ ਤੋਂ ਇਹ ਡਰਾ ਚੁਕਾਉਣਾ, ਇਹਨੂੰ ਤਾਂ ਮੇਰੇ ਖਿਆਲ ਪੰਜ ਤੱਕ ਗਿਣਤੀ ਵੀ ਨਹੀਂ ਆਉਂਦੀ ਹੋਊ, ਆਪਾਂ ਬੱਚੇ ਤੋਂ ਚੁਕਵਾਵਾਂਗੇ ਜੀ। ਆਹ ਆਪਾਂ ਪੱਚੀ ਤੁਹਾਨੂੰ ਪਹਿਲਾਂ ਹੀ ਆਪਾਂ ਸ਼ੋਅ ਕਰਤੀਆਂ ਸੀਗੀਆਂ, ਠੀਕ ਹੈ ਜੀ, ਸਾਰੀਆਂ। ਦੁਬਾਰਾ ਮੈਂ ਫੇਰ ਲਾ ਦਿੰਦਾ। ਆਪਣਾ ਗੁਰਨੂਰ ਪੁੱਤ ਇੱਕ ਚੱਕੋ ਜਿਹੜੀ ਮਰਜ਼ੀ। ਇੱਕ ਮਿੰਟ, ਇਹ ਪਹਿਲਾ ਨਾਮ ਜੀ ਆਪਣਾ ਜਿਹੜਾ ਪੱਚੀ ਸੌ ਵਾਲਾ ਜੀ, ਉਹ ਕੱਢਣ ਲੱਗਿਆ। ਚੱਕ ਪੁੱਤ ਪਰਚੀ ਜਿਹੜੀ ਮਰਜ਼ੀ। ਠੀਕ ਹੈ ਜੀ, ਖੋਲੋ, ਦਿਖਾਓ ਦਿਖਾਓ ਪਰਚੀ। ਪੱਚੀ ਸੌ ਦੀ ਬਾਈ ਜੀ ਪਰਚੀ ਨਿਕਲਣ ਲੱਗੀ ਆ।
ਬਾਰਾਂ ਨੰਬਰ ਹੀ ਆ।
ਖੋਲ ਦੋ, ਖੋਲ ਦੋ, ਖੋਲ ਦੋ। ਪੱਚੀ ਸੌ ਵਾਲੀ ਪਰਚੀ ਬਾਈ ਜੀ, ਇੱਕੀ ਨੰਬਰ ਜੀ, ਪੰਮਾ ਜੀ।
ਇੱਕੀ। ਪੰਮਾ ਪੰਮਾ ਪੰਮਾ
ਪੰਮਾ।
ਹਾਂਜੀ, ਪੰਮਾ ਸੇਵੇ ਵਾਲਾ ਬਾਈ ਜੀ, ਉਹਨੂੰ ਪਹਿਲੀ ਇਹ ਪੱਚੀ ਸੌ ਦੀ ਪਰਚੀ ਨਿਕਲੀ ਆ, ਠੀਕ ਹੈ ਜੀ। ਹੁਣ ਜੀ ਆਪਣਾ ਨਿਕਲਣ ਲੱਗਿਆ ਜੀ ਦੂਸਰਾ ਇਨਾਮ, ਠੀਕ ਹੈ ਜੀ।
ਨਾ ਉਹਨੂੰ ਚਕਾ ਪ੍ਰੋਬਲਮ।
ਪਿੱਛੇ
ਨਾ ਤਾਂ ਪਰਚੀ ਵਿੱਚ ਉਹੀ ਛੱਡਤੀ ਇਹਨੇ।
ਇੱਕੀ ਨੰਬਰ,
ਕੋਈ ਨਾ, ਕੋਈ ਨਾ।
ਹਾਂ, ਇਹਨੂੰ ਪਾੜ ਦੋ, ਪਾੜ ਦੋ।
ਇੱਕੀ ਨੰਬਰ ਬਾਹਰ ਕੱਢੋ।
ਇੱਕੀ ਨੰਬਰ ਇਹ ਦੱਸ ਕੇ ਚੱਕਿਆ ਕਰ, ਐ ਨਹੀਂ ਚੱਕਣੀ ਹੁੰਦੀ ਗਾਂਹ ਨੂੰ, ਠੀਕ ਆ। ਰੀਤ ਪੁੱਤ ਸਾਹਮਣੇ ਆ ਜਾਓ, ਹੁਣ ਤੁਹਾਡੀ ਵਾਰੀ ਆ। ਇਹਨੂੰ ਰਲਾ ਲਾ, ਇੱਕ ਵਾਰੀ ਲਾ ਲਾ, ਰਲਾ ਲਾ, ਰਲਾ ਲਾ, ਰਲਾ ਲਾ, ਰਲਾ ਲਾ, ਠੀਕ ਆ, ਰਲਾ ਲਓ, ਰਲਾ ਲਓ। ਚਲੋ ਜੀ, ਜਿਹੜੀ ਮਰਜ਼ੀ ਪਰਚੀ ਦੇ ਸਾਹਮਣੇ ਵੇਖ ਚੱਕ, ਚੱਕੋ ਇੱਕ ਪਰਚੀ। ਪਹਿ ਦੂਸਰਾ ਨਾਮ ਜੀ ਆਪਣਾ ਜਿਹੜਾ ਬਾਰਾਂ ਸੌ ਪੰਜਾਹ ਵਾਲਾ ਜੀ ਉਹ। ਹਾਂਜੀ, ਖੋਲ ਕੇ ਦਿਖਾਓ। ਲਓ ਜੀ, ਇੱਕ ਨੰਬਰ ਜੀ, ਇੱਕ ਨੰਬਰ ਜੀ।
ਇੱਕ ਨੰਬਰ ਕਿਹੜਾ?
ਪਤਾ ਨਹੀਂ ਜੀ, ਉਹ ਬਾਅਦ ਦੱਸ ਦਾਂਗੇ ਆਪਾਂ।
ਕਾਪੀ ਵੇਖ ਲਓ।
ਇੱਕ ਨੰਬਰ, ਇੱਕ ਨੰਬਰ ਬਾਰਾਂ ਸੌ ਪੰਜਾਹ ਜੀ ਨਿਕਲਿਆ ਜੀ। ਇੱਕ ਪਰਚੀ ਪੁੱਤ ਪਾੜ ਦੋ। ਮਾਨ ਸਾਹਮਣੇ ਆ ਪੁੱਤ। ਹਾਂਜੀ ਪੁੱਤ, ਪਰਚੀ ਖਿਲਾਰ ਮਾੜੀ ਜੀ।
ਤੁਸੀਂ ਮੂਹਰਲੀ ਗੰਨੀ ਦੇ ਚੱਕਣਗੇ ਤੁਹਾਨੂੰ ਕੀ ਨਹੀਂ
ਹਾਂ ਹਾਂ, ਪਰਚੀ ਕਰ ਖਿਲਾਰੋ, ਖਿਲਾਰੋ।
ਵੀ ਜਿਹਦੇ ਮੂਹਰੇ ਹੁੰਦਾ ਉਹਨੂੰ ਹੱਥ ਬੋਲੋ। ਤੁਸੀਂ ਆਪਦੀ ਮਰਜ਼ੀ ਨਾਲ ਸੋਚ ਸਮਝ ਕੇ ਚੱਕੋ।
ਹਾਂ, ਚੱਕੋ ਪੁੱਤ, ਮਾਨੋ ਚੱਕੋ। ਲਾਸਟ ਬਾਈ ਆਪਣਾ ਤੀਜਾ ਨੰਬਰ ਚੱਕ ਲਓ
ਤੀਜਾ ਨੰਬਰ।
ਜਗਜੀਤ।
ਲਾਸਟ ਜੀ, ਚੱਕੋ ਜੀ। ਲਾਸਟ ਪਰਚੀ ਆਪਣੀ ਆ ਗਈ ਜੀ। ਇਹ ਇਹ ਬਾਰਾਂ ਸੌ ਪੰਜਾਹ ਦੀ ਕਿਹਨੂੰ ਆ ਰਹੀ ਹੈ ਜੀ? ਜਮਾ ਇਹ ਲਾਸਟ ਆਪਣਾ।
ਮੰਨਤ,
ਲਓ ਜੀ, ਸਰਤ ਮੰਨਤ।
ਮੰਨਤ ਦੀ ਤੀਜੀ ਵਾਰੀ ਆ ਗਈ ਹੈ ਨਾ।
ਹਾਂ, ਮੰਨਤ ਬਾਈ,
ਮੰਨਤ।
ਨਹੀਂ ਨਹੀਂ, ਲੁਧਿਆਣੇ ਤੋਂ ਮੇਰੇ ਸਾਲੇ।
ਠੀਕ ਆ ਜੀ, ਮੰਨਤ ਦੀ ਪਰਚੀ ਆ ਗਈ ਜੀ। ਮੈਂ ਤੁਹਾਨੂੰ ਵੇਰਵਾ ਪਾ ਦਾਂ ਜੀ ਆਪਣੇ ਕਿਹੜੇ ਕਿਹੜੇ ਬੰਦੇ ਆਏ ਆ, ਕਿਹੜੇ ਕਿਹੜੇ ਵਿਨਰ ਆਏ ਆ। ਪਹਿਲਾ ਨਾਮ ਜੀ ਇੱਕੀ ਨੰਬਰ ਤੇ ਜੀ ਆਪਣਾ ਆਇਆ ਜੀ ਭੋਲਾ ਪੰਮਾ ਸੇਵੇ ਵਾਲੇ ਤੋਂ ਜੀ, ਠੀਕ ਹੈ ਜੀ। ਦੂਸਰਾ ਇਨਾਮ ਆਪਣਾ ਹੈ ਜੀ, ਨੰਬਰ ਕੀ ਸੀ?
ਇੱਕ ਨੰਬਰ।
ਜਗਜੀਤ ਬਾਈ ਦਾ।
ਇੱਕ ਨੰਬਰ ਜੀ ਜਗਜੀਤ ਆਇਆ ਜੀ। ਤਿੰਨ ਨੰਬਰ ਜੀ ਆਪਣਾ
ਮੰਨਤ।
ਮੰਨਤ ਲੁਧਿਆਣੇ ਤੋਂ।
ਮੰਨਤ, ਆਪਣਾ ਲੁਧਿਆਣੇ ਤੋਂ ਜੀ ਮੁੰਡਾ ਸੰਦੀਪ ਦਾ ਬ੍ਰਦਰ ਹੈ ਜੀ, ਉਹਨੂੰ ਆਪਣਾ ਆਇਆ ਜੀ, ਠੀਕ ਹੈ ਜੀ। ਸਾਰਿਆਂ ਨੂੰ ਬਹੁਤ ਬਹੁਤ ਬਾਈ ਮੁਬਾਰਕਾਂ, ਠੀਕ ਹੈ ਜੀ ਸਾਰਿਆਂ ਨੂੰ। ਜਿਨ੍ਹਾਂ ਨੂੰ ਬਾਈ ਜੀ ਜਿਨ੍ਹਾਂ ਨੂੰ ਬਾਈ ਜੀ ਨਹੀਂ ਆਇਆ, ਚਲੋ ਉਹ ਉਹਨਾਂ ਦੀ ਕਿਸਮਤ ਆ। ਅਗਲਾ ਆਪਣਾ ਬਾਈ ਡਰਾ ਦਸ ਤਰੀਕ ਨੂੰ ਆ ਰਿਹਾ ਜੀ। ਮਿਲਦੇ ਆ ਫਿਰ ਤੁਹਾਨੂੰ ਆਪਾਂ ਅਗਲੀ ਵਾਰ।
ਜਗਜੀਤ ਤੇ ਪੰਮਾ ਬਾਹਰ।